ਹੈਗਾ ਜੀ ਔਰ ਇੱਥੇ ਐਕਸੀਡੈਂਟ ਵੀ ਹੋਇਆ ਕੋਈ?
ਇਹ ਸਰ ਸਤੀਏ ਵਾਲਾ ਚੌਂਕ ਹੈ ਜੀ। ਇਹ ਆਪਣੀ ਕਲੋਨੀ ਹੈ ਗਿਲਕੋ ਵਿਊ, ਤੇ ਇਧਰੋਂ ਵਜੀਦਪੁਰ ਵੱਲੋਂ ਆਪਣਾ ਸਾਧਨ ਆਉਂਦੇ ਆ। ਇੱਕ ਗੱਡੀ ਸਕਾਰਪੀਓ ਆਈ ਸੀ, ਜਦੋਂ ਆਈ ਹੈ ਤੇ ਇਸ ਨਿੰਮ ਦੇ ਨਾਲ ਟਕਰਾਈ ਹੈ ਜੀ। ਇਸ ਨਿੰਮ ਦੇ ਨਾਲ ਟਕਰਾਉਣ ਦੇ ਨਾਲ ਇੱਕ ਜਿਹੜੇ ਸੀ ਉਹ ਸਵਾਰੀਆਂ ਵੇਖੀਆਂ ਅਸੀਂ ਜਦੋਂ ਆ ਕੇ ਸੰਭਾਲਿਆ ਤੇ ਮੁੰਡਾ ਜਿਹੜਾ ਸੀ ਉਹ ਸੀਸੇ ਵਿੱਚੋਂ ਬਾਹਰ ਆ ਰਿਹਾ ਸੀ ਤੇ ਉਹ ਸਹੀ ਸੀ, ਯਾਨੀ ਕਿ ਕੁਝ ਟਾਈਮ ਦੇ ਵਿੱਚ ਉਹ ਬਾਹਰ ਆ ਕੇ ਬੈਠ ਗਿਆ। ਦੂਸਰਾ ਮੁੰਡਾ ਜਿਹੜਾ ਥੋੜਾ ਜਿਹਾ ਉਹਨੂੰ ਚੋਟ ਲੱਗੀ ਸੀ, ਪਰ ਉਹ ਸਾਰਿਆਂ ਨੇ ਰਲ ਕੇ ਉਹਨੂੰ ਵੀ ਉਹਨੂੰ ਕੱਢ ਲਿਆ। ਲੇਕਿਨ ਇੱਕ ਬੜੀ ਵੱਡੀ ਇਹਦੇ 'ਚ ਗੱਲ ਹੋਈ ਕਿ ਜਿਹੜੇ ਸਾਹਮਣੇ ਗੱਡੀ ਖੜੀ ਸੀ, ਇਹ ਨਿੰਮ ਨਾ ਹੁੰਦੀ ਤੇ ਉਹ ਗੱਡੀ ਦੇ ਨਾਲ ਉਹ ਗੱਡੀ ਟਕਰਾ ਕੇ ਉਹ ਦੋ ਸ਼ਖਸ ਉਹਦੇ ਵਿੱਚ ਸਨ ਤੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਜ਼ਿਆਦਾ ਹੋ ਸਕਦਾ ਸੀ। ਲੇਕਿਨ ਨਿੰਮ ਦੇ ਕਰਕੇ ਇੱਕ ਜਮ- ਅਹ ਨੁਕਸਾਨ ਹੋਣੋਂ ਕਾਫੀ ਬਚ ਗਿਆ। ਗੱਡੀ ਜ਼ਰੂਰ ਡੈਮੇਜ ਹੋ ਗਈ ਹੈ, ਪਰ ਜਾਨੀ ਇੰਨਾ ਨੁਕਸਾਨ ਨਹੀਂ ਹੋਇਆ।
ਦੋ ਜਣੇ ਘਾਇਲ ਹੋਏ ਆ ਇਹਦੇ ਵਿੱਚ?
ਹਾਂਜੀ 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 ਦੋ ਜਣੇ ਘਾਇਲ ਹੋਏ ਆ ਜੀ ਇਹਦੇ ਵਿੱਚ।
ਤਾਂ ਲੋਕਾਂ ਨੇ ਫਿਰ ਬਾਹਰ ਕੱਢਿਆ ਉਹਨਾਂ ਨੂੰ?
ਹਾਂਜੀ ਹਾਂਜੀ, ਲੋਕਾਂ ਦੇ ਜੇ ਲੋਕਲ ਸੀ ਉਹ ਵੀ ਨਾਲੋਂ ਨਾਲ ਇੱਥੋਂ ਰੋਡ ਚੱਲਦਾ ਹੈ ਜੀ, ਜਿੰਨਾ ਵੀ ਦੇਖਿਆ ਨਾਲੋਂ ਨਾਲ ਆ ਗਏ ਔਰ ਨਾਲੋਂ ਨਾਲ ਹੀ ਉਹਨਾਂ ਨੂੰ ਕੱਢ ਲਿਆ। ਜਿਹੜਾ ਪਹਿਲਾ ਮੁੰਡਾ ਸੀ ਉਹ ਤਾਂ ਵੈਸੇ ਸੀਸੇ ਵਿੱਚ ਹੀ ਉਛਲ ਕੇ ਬਾਹਰ ਆ ਗਿਆ ਸੀ ਤੇ ਉਹ ਸਹੀ ਸੀ, ਉਹਨੂੰ ਫਿਰ ਇੱਥੇ ਬਿਠਾ ਕੇ ਪਾਣੀ ਪੂਣੀ ਪਿਲਾਇਆ, ਉਹ ਹੋਸ਼ ਵਾਦੇ ਪੂਰਾ ਸੀ। ਜਿਹੜਾ ਦੂਸਰਾ ਮੁੰਡਾ ਸੀ ਉਹ ਕੁਛ ਟਾਈਮ ਬੇਹੋਸ਼ ਹੋਇਆ, ਫਿਰ ਉਹਨੂੰ ਵੀ ਥੋੜੀ ਜਿਹੀ ਹੋਸ਼ ਆ ਗਈ ਹੈ ਤੇ ਉਹਨੂੰ ਫਿਰ ਕਟਰ ਨਾਲ ਕੱਟ ਕੇ ਉਹ ਇੱਕ ਤਾਕੀ ਜੀ ਉਹਨੂੰ ਵੀ ਸੇਫਲੀ ਬਾਹਰ ਕੱਢ ਕੇ ਤੇ ਫਿਰ ਇੱਥੋਂ ਲੈ ਗਏ ਸੀ ਹਸਪੀਟਲ ਤੇ ਗੱਡੀ ਵੀ ਲੈ ਗਏ ਸੀ ਸਰ।
ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਸਰ ਮੁਖਤਿਆਰ ਸਿੰਘ ਹੈ ਜੀ।